ਭਾਰਤੀ ਜਨਤਾ ਪਾਰਟੀ ਪ੍ਰਤਿਆਸ਼ੀ ਰਾਣਾ ਸੋਢੀ ਦੇ ਹੱਕ ਵਿੱਚ ਸਾਬਕਾ ਸਿਹਤ ਮੰਤਰੀ ਫਾਜ਼ਿਲਕਾ ਚੌਧਰੀ ਸੁਰਜੀਤ ਕੁਮਾਰ ਜਿਆਣੀ ਵੱਲੋਂ ਅੱਜ ਵੱਖ-ਵੱਖ ਪਿੰਡਾਂ ਵਿੱਚ ਤੂਫਾਨੀ ਦੌਰੇ ਕੀਤੇ ਗਏ, ਜਿੱਥੇ ਤੁਸੀਂ ਫੋਟੋਆਂ ਤੇ ਵੀਡੀਓ ਜ਼ਰੀਏ ਵੇਖ ਰਹੇ ਹੋ, ਲੋਕ ਉਹਨਾਂ ਨੂੰ ਸੁਣਨ ਲਈ, ਉਹਨਾਂ ਨਾਲ ਮਿਲਣ ਲਈ ਵੱਡੀ ਗਿਣਤੀ ਵਿੱਚ ਪੁੱਜੇ। ਫਾਜ਼ਿਲਕਾ ਦੇ ਪਿੰਡ ਘੁਰਕੇ ਦੇ ਤੁਸੀਂ ਫੋਟੋਆਂ ਵੇਖ ਰਹੇ ਹੋ, ਵੀਡੀਓ ਵੇਖ ਰਹੇ ਹੋ, ਕਿਸ ਤਰ੍ਹਾਂ ਪਿੰਡਾਂ ਦੇ ਲੋਕ ਘਰਾਂ ਵਿੱਚ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੂੰ ਸੁਣਨ ਲਈ ਵੱਡੀ ਮਾਤਰਾ ਵਿੱਚ ਇਕੱਠ ਵਿੱਚ ਇਕੱਠੇ ਹੋਏ ਹਨ, ਜਿੱਥੇ ਬੋਲਦੇ ਚੌਧਰੀ ਸੁਰਜੀਤ ਕੁਮਾਰ ਜਿਆਣੀ ਨੇ ਭਾਜਪਾ ਦੀਆਂ ਨੀਤੀਆਂ ਬਾਰੇ ਦੱਸਿਆ ਅਤੇ ਅਕਾਲੀ, ਕਾਂਗਰਸ ਅਤੇ ਆਪ ਪਾਰਟੀ ਨੂੰ ਰਗੜੇ ਲਾਏ। ਉੱਥੇ ਬੋਲਦੇ ਹੋਏ ਹੋਰ ਲੋਕਾਂ ਨੇ ਕੀ ਕੁਝ ਕਿਹਾ ਅਤੇ 1 ਤਰੀਕ ਨੂੰ ਭਾਜਪਾ ਦੇ ਹੱਕ ਵਿੱਚ ਵੋਟ ਕਿਉਂ ਪਾਉਣ, ਦੱਸਿਆ। ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਤੇ ਆਪਾਂ ਨੂੰ ਇਹ ਵੀ ਪਤਾ ਹੈ ਕਿ ਮੋਦੀ ਸਾਹਿਬ ਨੇ ਆਪਾਂ ਨੂੰ ਕਿੰਨੀਆਂ ਸਹੂਲਤਾਂ ਦਿੱਤੀਆਂ। ਸਭ ਤੋਂ ਪਹਿਲਾਂ ਪੰਜਾਬ ਦਾ ਮੰਨ ਲਓ ਕਰਤਾਰਪੁਰ ਲਾਂਘਾ ਖੁਲਵਾਇਆ ਹੈ, ਜਿੱਥੇ ਆਪਾਂ ਨੂੰ ਦਰਸ਼ਨ ਹੁੰਦੇ ਨੇ ਪੰਜਾਬ ਦੇ ਲੋਕਾਂ ਨੂੰ। ਦੂਜਾ ਨੰਬਰ, ਉਸ ਨੇ ਲੰਗਰ ਤੇ GST ਉਹਨੇ ਮਾਫ ਕੀਤੀ ਹੈ। ਨੰਬਰ 3, ਆਪਾਂ ਨੂੰ ਇੱਕ ਸੁਵਿਧਾ ਦਿੱਤੀ 5 ਲੱਖ ਰੁਪਈਏ ਦੀ। ਗਰੀਬ ਦੇ ਪੱਲੇ ਪੈਸਾ ਨਾ ਹੋਵੇ। ਹੁਣ ਮੇਰੇ ਘਰ ਦੇ ਵਿੱਚ ਹੀ ਹੈ, ਮੇਰੇ ਬੱਚੇ ਦਾ ਆਪਰੇਸ਼ਨ ਹੋਣਾ ਸੀ ਮੋਢੇ ਦਾ, ਲੱਖ ਰੁਪਈਆ ਮੰਗਿਆ ਉਹਨਾਂ। ਅਸੀਂ ਜਾ ਕੇ ਬਠਿੰਡੇ ਦੇ ਵਿੱਚ ਆਪਰੇਸ਼ਨ ਕਰਾਇਆ ਹੈ ਤੇ ਸਿਮ ਤੇ ਫ੍ਰੀ ਹੋਇਆ। ਵੇਖ ਲਓ, ਇੰਨੀ ਸੁਵਿਧਾ ਹੈ ਉਸ ਕਾਰਡ ਦੀ। 5 ਲੱਖ ਆਪਣੀ ਜੇਬ ਵਿੱਚ ਹੈ, ਜਿਹੜੇ ਮਰਜ਼ੀ ਇਲਾਜ ਕਰਾਈਏ। ਅੱਜ ਦੀ ਸਰਕਾਰਾਂ ਰਹੀਆਂ, ਕਿਸੇ ਦਿੱਤਾ? ਉਸ ਤੋਂ ਬਾਅਦ ਆਪਾਂ ਨੂੰ ਜਿਹੜਾ ਹੈ ਕਣਕ ਮਿਲ ਰਹੀ ਹੈ, ਚਾਵਲ ਮਿਲ ਰਹੇ ਨੇ, ਬੁਢਾਪਾ ਪੈਨਸ਼ਨ ਮਿਲ ਰਹੀ ਹੈ ਸੈਂਟਰ ਵੱਲੋਂ। ਹੋਰ ਤੁਹਾਡੀ ਸੁਵਿਧਾ ਕੀ ਹੈ? ਆਪਾਂ ਨੂੰ ਮਕਾਨ ਗਰੀਬਾਂ ਨੂੰ ਉਹਨੇ ਦਿੱਤੇ ਹੈ। ਤੋ ਆਪਣਾ ਚੰਨੀ ਹੈ ਮੁੱਖ ਮੰਤਰੀ ਸਾਹਿਬ ਸਾਬਕਾ, ਉਹ ਕਹਿੰਦਾ ਹੈ ਜੀ ਮੈਂ ਇਹ ਤਾਂ ਨਾ ਕੀ ਉਹ ਕਰਤਾ, ਫੌਜੀਆਂ ਬਦਲੇ ਲਾਤੀ ਖਬਰ ਗਲਤ, ਉਹਨੂੰ ਕੀ ਕਹਿੰਦੇ ਨੇ ਭਾਈ, ਸਟੰਟਬਾਜ਼ੀ ਹੈ। ਕਦੇ ਤਾਂ ਆਂਹਦਾ ਮੈਂ ਖੰਭੇ ਤੇ ਚੜ੍ਹ ਜਾਨਾ, ਕਦੇ ਆਂਹਦਾ ਮੈਂ ਬੱਕਰੀ ਚੋਰ। ਉਹ ਸ਼ੇਰਨੀ ਤੇ ਚੋਵੇ, ਬੱਕਰੀ ਤੇ ਜਵਾਕ ਨਾ ਕੀ ਉਹ ਲੱਤਾਂ ਪੱਟ ਚੋ ਲਵੇਗਾ। ਉਹ ਸ਼ੇਰਨੀ ਚੋਵੇ ਤਾਂ ਪਤਾ ਲੱਗੇ ਵੀ ਸ਼ੇਰਨੀ ਤੇ ਦੁੱਧ ਚੋਇਆ ਹੈ। ਮਰਦ ਦੇ ਮੱਥੇ ਲੱਗੇ ਨਾ, ਬੱਕਰੀ ਤੇ ਯਾਰ ਜਿਹੜਾ ਮਰਜ਼ੀ ਚੋ ਲਵੇ। ਹਾਂਜੀ, ਗੱਲ ਸਹੀ ਕਿ ਗਲਤ ਹੈ? ਆਂਹਦਾ ਮੈਂ 26,000 ਨੌਕਰੀਆਂ ਦੇ ਦਿੱਤੀਆਂ। ਉਹ ਕੋਈ ਪੁਰਾਣੇ ਵੇਲੇ ਬੰਦਾ ਸੀ, ਜਦੋਂ ਚਾਦਰਾ ਬੰਨ੍ਹਦੇ ਆ, ਉਹਨੇ ਮੁੰਡੇ ਦਾ ਰੱਖਤਾ ਵਿਆਹ। ਉਹ ਉਦੋਂ ਪੈਸਾ ਨਹੀਂ ਹੁੰਦਾ ਸੀ। ਉਹਨਾਂ ਦਾ ਜੀ ਚਲੋ ਸਕੀਮ ਲਾਈਏ ਵੀ ਹੁਣ ਪੈਸੇ ਵੀ ਸੱਟਣੇ ਬਣਾ ਨੇ ਕਦੀ। ਉਹ ਰੁਪਈਆ ਉਹਦੇ ਕੋਲ ਤੇ ਗਿਆ ਉਹਦੇ ਦੂਜੇ ਕੀ ਬਾਜ਼ਾਰ ਤੋਂ ਰੁਪਈਏ ਤੋਂ ਉੱਤੇ ਟੂਟੀ ਜਿਹੀ ਲੱਗਾ ਹੁੰਦਾ ਇੱਕ ਨੋਟ ਬਣਾਵਟੀ ਲੱਗਾ ਹੁੰਦਾ ਨਹੀਂ, ਉਹਨੇ ਉਹਨੂੰ 100 ਰੁਪਈਏ ਦੇ ਇੰਨੇ ਸਾਰੇ ਮਿਲ ਗਏ। ਉਹ ਲੱਗਿਆ ਸੱਟਣ, ਤੂੰ ਮੇਰੀ ਚਾਦਰ ਅਨਪੜ੍ਹ, ਉਹਨਾਂ ਦਾ ਪਤਾ ਨਹੀਂ, ਭੱਜ ਭੱਜ ਤੇ ਚੱਕਣ ਵੀ ਨੋਟ ਸੱਟੀ ਜਾਂਦਾ ਹੈ।
ਇਸ ਬੰਦੇ ਕੋਲ ਜਿਹੜੇ ਆਇਆ ਹੁੰਦਾ ਸਾਲਾ, ਉਹਦਾ ਬੇਲੀਆ ਹੈ, ਬੇਵਕੂਫ ਬਣਾਈ ਬੈਠਾ ਸਾਰਿਆਂ ਨੂੰ, ਨੋਟ ਤਾਂ ਠੋਕੇ ਠੋਕੀ ਜਾਂਦਾ। ਇਹਨੇ ਕਹਿ ਤਾ ਇੰਨੀਆਂ ਨੌਕਰੀਆਂ ਲਾ ਤੀਆਂ, ਇੰਨੀਆਂ ਨੌਕਰੀਆਂ ਲਾ ਤੀਆਂ, ਇੰਨੀਆਂ। ਉਹ ਸਾਰੇ ਧਰਨੇ ਲਾਈ ਬੈਠੇ, ਕੋਈ ਨੌਕਰੀ ਨਹੀਂ। ਚੰਨੀ ਸਾਹਿਬ ਨੇ, ਹੁਣ ਦੱਸੋ, ਪ੍ਰਧਾਨ ਮੰਤਰੀ ਆਇਆ ਆਪਣੇ ਇੱਥੇ ਜ਼ਿਲ੍ਹੇ ਨੂੰ, ਕਿੰਨਾ ਕਰੋੜਾਂ ਰੁਪਈਏ ਦੇਣ ਲਈ ਆਇਆ, ਤੇ ਉਹਨੇ ਅੱਗੇ ਉਹਨੂੰ ਨਹੀਂ ਬਸ ਕੇ ਅੱਗੋਂ ਲਾ ਕੇ ਤੇ ਮਰਵਾਉਣ ਦੀ ਕੋਸ਼ਿਸ਼ ਕੀਤੀ। ਆਪਾਂ ਸੁਣਦੇ ਹੀ ਰਹੇ।
ਪੈਂਦੀਆਂ ਜਦੋਂ ਤੁਹਾਡੇ ਵਿੱਚ ਆਏ ਪ੍ਰਾਰਥਨਾ ਦੀ ਚੌਕੀਦਾਰਾ ਕਰਨਾ ਪੈਂਦਾ ਹੈ। ਵੋਟ ਤੁਹਾਡੀ, ਵੋਟ ਦੇਣ ਦਾ ਅਧਿਕਾਰ ਤੁਹਾਡਾ, ਪਰ ਸੋਚ ਸਮਝ ਕੇ ਵੋਟ ਦੇਣਾ, ਇਹ ਕੰਮ ਤੁਹਾਡਾ। ਸੋਚਣਾ ਸਮਝਣਾ ਕੀ ਹੈ ਕਿ ਸੋਚਣਾ ਸਮਝਣਾ ਕਿਹਨੇ ਕੰਮ ਕੀਤਾ, ਕਿਹਨੇ ਨਹੀਂ ਕੀਤਾ, ਕਿਹਨੇ ਝੂਠ ਮਾਰੀ, ਕਿਹਨੇ ਕਿਹਨੇ, ਸਾਰੀ ਚੀਜ਼ ਤੇ ਵਿਚਾਰ ਕਰੋ। ਚਾਰ ਪ੍ਰਤਿਆਸ਼ੀ, ਚਾਰ ਕੈਂਡੀਡੇਟ ਆਪਣੇ ਖੜੇ। ਵੈਸੇ ਤਾਂ 29 ਬੰਦੇ ਖੜੇ, 29, ਦੋ ਮਸ਼ੀਨਾਂ ਰੱਖੀਆਂ ਜਾਣਗੀਆਂ। ਅੱਧੇ ਤਾਂ ਗੋਂਦਲ ਜਾਣਗੇ ਦੋ ਮਸ਼ੀਨਾਂ ਦੇਖ ਕੇ, ਬੇਮਤਲਬ ਕੇ ਲੋਕ ਖੜੇ ਹੋ ਜਾਂਦੇ ਨੇ। ਪਰ ਗੱਲ ਚਾਰਾਂ ਵਿੱਚ ਹੀ ਹੈ। ਚਾਰਾਂ ਦੇ ਵਿੱਚ ਕੀ ਹੈ? ਇੱਕ ਤਾਂ ਆਪਣੇ ਘੁਬਾਇਆ ਸਾਹਿਬ ਹੈ, ਉਹ ਆਪਣੇ ਅਜਮਾਏ ਹੋਏ ਨੇ, ਆਪਾਂ ਦੋ ਵਾਰੀ ਉਹਨਾਂ ਨੂੰ ਬਣਾਏ। ਔਰ ਜਿੰਨੀ ਤਾਕਤ ਘੁਬਾਇਆ ਸਾਹਿਬ ਦੇ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਰਹੀ ਹੈ, ਉਨੀ ਬਲਰਾਮ ਜਾਖੜ ਦੇ ਰਹੀ ਹੈ। ਕਿਉਂਕਿ ਘੁਬਾਇਆ ਸਾਹਿਬ ਜਦੋਂ ਐਮਪੀ ਸੀ, ਸੈਂਟਰ ਦੇ ਸਰਕਾਰ ਕਾਂਗਰਸ ਦੀ ਸੀ, ਇੱਥੇ ਉਹ ਐਮਐਲਏ ਸੀਗਾ ਉਹਨਾਂ ਦਾ ਮੁੰਡਾ, ਤਾਂ ਕਾਂਗਰਸ ਦੀ ਸਰਕਾਰ ਪੰਜਾਬ 'ਚ ਸੀ। ਇਸ ਤੋਂ ਵੱਡੀ ਤਾਕਤ ਨਹੀਂ ਆ ਸਕਦੀ ਕਿਸੇ ਘਰ ਦੇ ਵਿੱਚ, ਕਿਸੇ ਫੈਮਿਲੀ 'ਚ। ਕੀ ਕੀਤਾ ਆਪਣੇ ਵਾਸਤੇ, ਦੱਸ ਦਿਓ? ਕੋਈ ਕੰਮ ਕੀਤਾ? ਕਿਸੇ ਦਾ ਭਲਾ ਕੀਤਾ? ਕੋਈ ਨੌਕਰੀ ਲਾਏ? ਸਵਾ ਕਮਿਸ਼ਨ ਲੈਣ ਦੇ ਕੁਛ ਨਹੀਂ ਕੀਤਾ। ਲੋਕੀ ਕਹਿੰਦੇ ਘੁਬਾਇਆ ਨੇ ਕੰਮ ਨਹੀਂ ਕੀਤਾ। ਮੈਂ ਕਿਹਾ ਕੰਮ ਤਾਂ ਕੀਤਾ ਸੀਗਾ। ਕਹਿੰਦਾ ਕੀ ਕੀਤਾ? ਮੈਂ ਕਿਹਾ ਪੁਰਾਣੇ ਟਾਇਰ ਪਾ ਪਾ ਕੇ ਟੈਂਕਰ ਦਿੱਤੇ ਲੋਕਾਂ ਨੂੰ। ਦਿੱਤੇ ਟੈਂਕਰ ਆਏ ਤੁਹਾਡੇ ਪਿੰਡ ਆਇਆ? ਤੁਹਾਨੂੰ ਨਹੀਂ ਪਰਚੀ ਆਇਆ। ਕੁਛ ਨਹੀਂ ਕੀਤਾ, ਆਪਾਂ ਨੂੰ ਪਤਾ ਹੈ। ਫਿਰ ਅੱਜ ਫਿਰ ਉਹ ਵੋਟ ਮੰਗਦੇ ਨੇ। ਚਲੋ ਵੋਟ ਮੰਗਦੇ ਆ, ਵੋਟ ਮੰਗਣ ਦਾ ਅਧਿਕਾਰ ਹੈ, ਦੇਣ ਦਾ ਅਧਿਕਾਰ ਤੁਹਾਨੂੰ ਹੈ, ਤੁਸੀਂ ਸੋਚਣਾ ਸਮਝਣਾ ਹੈ। ਪਰ ਘੁਬਾਇਆ ਨੂੰ ਇੱਕ ਚੀਜ਼ ਜਾਂ ਦੇਵੇਂਦਰ ਨੂੰ ਇੱਕ ਗੱਲ ਪੁੱਛ ਲਿਆ ਜੇ ਵੀ ਠੀਕ ਹੈ, ਅੱਗੇ ਵੀ ਵੋਟ ਦਿੰਦੇ ਤੁਹਾਨੂੰ, ਹੁਣ ਵੋਟ ਪਾ ਦਿੰਦੇ ਆ, ਕਿ ਰਾਹੁਲ ਗਾਂਧੀ ਪ੍ਰਧਾਨ ਮੰਤਰੀ ਬਣ ਜਾਏਗਾ? ਉਹ ਕਹੂਗਾ ਨਹੀਂ ਬਣੇਗਾ। ਉਹਨੂੰ ਪੁੱਛੇ ਕੌਣ ਬਣੇਗਾ? ਉਹ ਵੀ ਕਹੂਗਾ ਮੋਦੀ ਬਣੂਗਾ, ਉਹ ਵੀ ਮੋਦੀ ਦਾ ਨਾਮ ਲਊਗਾ। ਐਵੇਂ ਸਭ ਨੂੰ ਪੁੱਛ ਲਿਆ ਜੇ ਕਿ ਵੀ ਠੀਕ ਹੈ, ਤੈਨੂੰ ਵੋਟ ਪਾ ਦੇਣਾ, ਕੇਜਰੀਵਾਲ ਪ੍ਰਧਾਨ ਮੰਤਰੀ ਬਣ ਜਾਊਗਾ? ਉਹ ਕਹੂਗਾ ਭਾਈ ਮੋਦੀ ਬਣੂਗਾ। ਜਦੋਂ ਮੋਦੀ ਬਣੂਗਾ ਔਰ ਮੋਦੀ ਲੋਕਾਂ ਦੇ ਦਿਲਾਂ ਵਿੱਚ ਬਣ ਚੁੱਕਿਆ ਹੈ, ਫਿਰ ਸਾਨੂੰ ਪਾਸੇ ਵੋਟ ਪਾਉਣ ਦੀ ਲੋੜ ਕੀ ਹੈ? ਕਿ ਬਾਰਡਰ ਦੇ ਜਿੰਨੇ ਵੀ ਕੰਮ ਹੈ, ਸੈਂਟਰ ਸਰਕਾਰ ਦੇ ਥੱਲੇ ਹੈ। ਔਰ ਮੋਦੀ ਨੇ ਜੋ ਸੁੱਖ ਸੁਵਿਧਾ ਦਿੱਤੀ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਅੱਜ ਆਪਾਂ ਉਹਦਾ ਸੁੱਖ ਮਾਣ ਰਹੇ ਹਾਂ। ਪੂਰਾ ਸੁੱਖ ਨਹੀਂ ਮਾਣਨ ਦਿੱਤਾ ਇਹਨਾਂ ਲੋਕਾਂ ਨੇ, ਕਾਂਗਰਸ ਦੀ ਸਰਕਾਰ ਨੇ, ਆਮ ਆਦਮੀ ਪਾਰਟੀ ਸਰਕਾਰ ਨੇ। ਤੁਸੀਂ ਯੂਪੀ 'ਚ ਦੇਖੋ ਜਾ ਕੇ, ਰਿਸ਼ਤੇਦਾਰੀਆਂ ਹੋਣੀਆਂ, ਕਿੰਨਾ ਸੁੱਖ ਕਿਸਾਨ ਮਜ਼ਦੂਰ ਨੂੰ ਮਿਲ ਰਿਹਾ ਹੈ। ਐਵੇਂ ਰਾਜਸਥਾਨ 'ਚ ਦੇਖੋ, ਐਵੇਂ ਤੁਸੀਂ ਮੱਧ ਪ੍ਰਦੇਸ਼ ਤੇ ਗੁਜਰਾਤ 'ਚ ਜਾ ਕੇ ਦੇਖੋ, ਇਹਨਾਂ ਲੋਕਾਂ ਨੇ ਰੋੜੇ ਅਟਕਾਏ, ਉਹਦੇ ਵਿੱਚ ਦਿੱਕਤਾਂ ਖੜੀਆਂ ਕੀਤੀਆਂ, ਆਪਦੇ ਨੰਬਰ ਨਾ ਬਣ ਜਾਣ। ਇੱਥੋਂ ਤੱਕ ਅਸੀਂ ਕਹਿੰਦੇ ਹਾਂ ਵੀ ਮੋਦੀ ਸਾਹਿਬ ਨੇ ਆਪਣੀ ਜਾਨ ਬਚਾਈ ਹੈ।
ਜਾਨ ਬਚਾਈ ਹੈ। ਕਰੋਨਾ ਆਈ ਸੀ ਅਮਰੀਕਾ 'ਚ, ਅਮਰੀਕਾ ਕਹਿੰਦਾ ਅਸੀਂ ਬੰਦਾ ਨਹੀਂ ਮਰਨ ਦਿੰਦੇ, ਭਾਵੇਂ ਕੁਝ ਵੀ ਹੋ ਜਾਏ। ਅਮਰੀਕਾ ਦੇ ਬੰਦੇ ਮਰੇ ਕਰੋਨਾ ਨਾਲ, ਹਿੰਦੁਸਤਾਨ 'ਚ ਨਹੀਂ ਮਰੇ। ਕਾਰਨ ਕਿ ਮੋਦੀ ਨੇ ਤਿੰਨ ਤਿੰਨ ਟੀਕੇ ਸਾਡੇ ਫਰੀ ਲਾ ਕੇ ਸਾਡੀ ਜਾਨ ਬਚਾਈ ਹੈ। ਅੱਜ ਉਹ ਟੀਕੇ ਦਾ ਸਿਰਾ ਹੈ, ਜਦੋਂ ਮੋਦੀ ਨੂੰ ਜਾਂਦਾ ਹੈ, ਫਿਰ ਉਹ ਲੋਕ ਕਹਿੰਦੇ ਆ, ਟੀਕੇ ਵਾਲੇ ਬਚ ਕੇ ਰਹੋ ਬਈ, ਹਾਰਟ ਅਟੈਕ ਟੀਕੇ ਵਾਲੇ ਹੋ ਜਾਂਦਾ, ਕਹਿੰਦੇ ਨਾ। ਫਿਰ ਟੀਕੇ ਦੀ ਬਦਨਾਮੀ ਕਰਦੇ ਆ, ਜਿਹੜਾ ਕੰਮ ਉਹ ਕਰਦਾ ਉਹਦੀ ਬਦਨਾਮੀ ਕਰਦੇ ਆ। ਇਸ ਕਰਕੇ ਦੋ ਚਾਰ ਗੱਲਾਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇੱਕ ਬੰਦਾ ਸਾਡੇ ਬਾਗੜੀ ਪਿੰਡ ਦਾ ਹੀ ਸੀਗਾ, ਉਹ ਖੜਾ ਹੋ ਕੇ ਕਹਿਣ ਲੱਗਾ, ਜਿਆਣੀ ਸਾਹਿਬ, ਮੈਂ ਤਾਂ ਧੰਨਵਾਦ ਕਰਦਾ ਮੋਦੀ ਦਾ, ਮੈਂ ਧੰਨਵਾਦ ਕਰਦਾ ਗਡਕਰੀ ਦਾ, ਮੇਰੇ ਪਿਓ ਦੀ ਜਾਨ ਬਚ ਗਈ। ਮੇਰੇ ਪਿਓ ਨੂੰ ਹਾਰਟ ਅਟੈਕ ਹੋ ਗਿਆ, ਗੱਡੀ ਕੀਤੀ ਮੈਂ, 40 ਮਿੰਟਾਂ 'ਚ ਬਠਿੰਡੇ ਪਹੁੰਚ ਗਿਆ। ਇੰਨੀ ਸਾਫ਼ ਸੜਕ, ਸੋਹਣੀ ਸੜਕ ਜਿਹੜੀ ਹੈ ਗਡਕਰੀ ਨੇ ਬਣਾ ਕੇ ਦਿੱਤੀ, ਉਹਦਾ ਧੰਨਵਾਦ ਕਰਦਾ। ਅੱਗੇ ਜਾ ਕੇ ਐਮਸ ਹਸਪੀਟਲ ਬਣਿਆ ਬਠਿੰਡੇ, ਇੰਨਾ ਚੰਗਾ ਹਸਪੀਟਲ, ਜਾਂਦੇ ਮੇਰੇ ਬਾਪੂ ਦਾ ਇਲਾਜ ਸ਼ੁਰੂ ਹੋ ਗਿਆ। ਜੇਬ 'ਚ ਪੈਸਾ ਨਹੀਂ ਸੀਗਾ, ਮੋਦੀ ਦਾ ਧੰਨਵਾਦ ਕਰਦਾ, ਆਯੁਸ਼ਮਾਨ 5 ਲੱਖ ਦਾ ਕਾਰਡ ਸੀ, ਅੱਜ ਮੇਰਾ ਬਾਪੂ ਜਿੰਦਾ ਹੈ, ਮੋਦੀ ਕਰਕੇ ਜਿੰਦਾ ਹੈ। ਜੇ ਸੜਕ ਮਾੜੀ ਹੁੰਦੀ, ਅੱਜ ਫਿਰੋਜ਼ਪੁਰ ਵਾਲੀ ਸੜਕ ਮਾੜੀ ਸੀ, 3 ਘੰਟੇ ਲੱਗਦੇ ਹੁੰਦੇ ਸੀ ਜਿੱਧਰ ਜਾਣਾ ਹੁੰਦਾ ਸੀਗਾ। ਬੱਖੀ ਢਿੱਡ 'ਚ ਉਹ ਪੈ ਜਾਂਦੀ ਸੀ, ਜਿਹੜੀ ਧਰਨ ਪੈ ਜਾਂਦੀ ਸੀ। ਉਹ ਕਹਿੰਦਾ ਮੈਂ ਧੰਨਵਾਦ ਕਰਦਾ। ਇਹ ਚੀਜ਼ਾਂ ਕੰਮ ਦੀ ਜਿਹੜੀ ਮੋਦੀ ਸਾਹਿਬ ਨੇ ਕੰਮ ਕੀਤੇ ਹੈ। ਗੱਲ ਕਰ ਰਿਹਾ, ਇੱਕ ਰਾਏ ਸਿੱਖ ਬਰਾਦਰੀ ਦਾ ਬਜ਼ੁਰਗ ਖੜਾ ਥਾ, ਜਿਆਣੀ ਸਾਹਿਬ, ਤੁਹਾਨੂੰ ਨਹੀਂ ਪਤਾ ਜਿਹੜੀ ਗੱਲ ਮੋਦੀ ਸਾਹਿਬ ਨੇ ਸਾਨੂੰ ਦਿੱਤੀ ਹੈ। ਮੈਂ ਕੀ ਦਿੱਤਾ ਹੈ? ਕਹਿੰਦਾ ਸੁੱਖ ਦੀ ਨੀਂਦ ਦਿੱਤੀ ਹੈ, ਸੁੱਖ ਦੀ ਨੀਂਦ। ਉਹ ਕਿਵੇਂ? ਬੋਲਿਆ, 10 ਸਾਲ ਹੋ ਗਏ ਮੋਦੀ ਕੁਰਸੀ ਤੇ ਬੈਠਾ, ਪਾਕਿਸਤਾਨ ਕੰਨ ਦੇ ਵਿੱਚ ਪਾਇਆ ਨਹੀਂ ਰੜਕਦਾ, ਨਹੀਂ ਤਾਂ ਤੋਪਾਂ ਦਾ ਮੂੰਹ ਇੱਧਰ ਰਹਿੰਦਾ ਸੀ। ਪਰ 10 ਸਾਲ 'ਚ ਸਾਨੂੰ ਚਾਰ ਵਾਰ ਸਮਾਨ ਚੱਕਣਾ ਪੈਣਾ ਸੀ। ਜਦੋਂ ਦਾ ਮੋਦੀ ਆਇਆ ਸਮਾਨ ਨਹੀਂ ਚੱਕਣਾ ਪਿਆ, ਕੋਠੇ ਪੱਕੇ ਪਾ ਕੇ ਬੈਠੇ, ਹੈ ਕਿ ਨਹੀਂ ਗੱਲ? ਉਹ ਕਹਿੰਦਾ ਰੋਟੀ ਭਾਵੇਂ ਅੱਧੀ ਖਾ ਲਈਏ, ਪਰ ਸ਼ਾਨ ਨਾਲ ਰਹਿੰਦੇ ਆ, ਸ਼ਾਨ ਨਾਲ ਜੀਂਦੇ ਆ। ਇਹ ਮੋਦੀ ਦੀ ਕਰਾਮਾਤ ਹੈ, ਇਹ ਮੋਦੀ ਦਾ ਅਹਿਸਾਨ, ਲੋਕ ਇਸ ਚੀਜ਼ ਨੂੰ ਮੰਨਦੇ ਆ। ਅੱਜ ਲੋਕਾਂ ਦੇ ਦਿਲਾਂ ਦੇ ਵਿੱਚ ਆ ਚੁੱਕੀ ਹੈ ਗੱਲ। ਮੈਂ ਪ੍ਰਾਰਥਨਾ ਇਹ ਹੈ ਕਿ ਵੋਟ ਤੁਹਾਡੀ ਹੈ, ਵੋਟ ਦੇਣ ਦਾ ਅਧਿਕਾਰ ਤੁਹਾਡਾ ਹੈ। ਪਰ ਆਮ ਆਦਮੀ ਦਾ ਅੱਜ ਕੀ ਹਾਲ ਹੈ? ਆਮ ਆਦਮੀ ਦਾ ਹਾਲ ਇਹ ਹੈ ਕਿ ਕੰਮ ਕੁਮ ਕੁਛ ਨਹੀਂ ਕੀਤਾ, ਰੰਗ ਕੀਤਾ, ਫੋਟੋਆਂ ਲਾਈਆਂ, ਜਿਵੇਂ ਨਰਿੰਦਰ ਨੇ ਦੱਸਿਆ, ਖੁੱਡ ਤਾਂ ਸੀਗੀ ਚੂਹੇ ਦੀ ਤੇ ਵਿੱਚ ਵੜ ਗਏ ਸੱਪ ਦੀ। ਕੀਤਾ ਤਾਂ ਸੱਪ ਨੇ ਕੁਛ ਨਹੀਂ ਸੀ, ਮਿਹਨਤ ਤਾਂ ਚੂਹੇ ਨੇ ਕੀਤੀ ਸੀ, ਅੱਜ ਸੱਪ ਦੀ ਖੁੱਡ ਵੱਜੀ ਜਾਂਦੀ ਹੈ। ਜੋ ਇਹ ਗੱਲ ਇਹਦੀ ਉਦਾਹਰਨ ਦੇ ਵਿੱਚ ਸਾਰੀ ਗੱਲ ਆ ਜਾਂਦੀ ਹੈ।
ABN ਨਿਊਜ਼ ਚੈਨਲ देखने वाले सभी दर्शकों से हम अपील करते हैं कि ABN ਨਿਊਜ਼ ਚੈਨਲ पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।